ਹੁਣ ਕੌਣ? ਲੈ ਵੀ ਕਾਲਿਆ ਕਰੀ ਗੱਲ ਕਿਹੜਾ।
ਲਓ ਮੰਨੇ ਦੀ ਪਈ ਹੋਈ ਹੈ।
ਏ ਏ ਏ ਏ ਏ ਏ
ਕਿ ਹੈ ਪ੍ਰਿੰਸ ਕਬੱਡੀ ਦਾ, ਖੇਡਦਾ ਲੱਗਦਾ ਬੜਾ ਪਿਆਰਾ ਗੱਭਰੂ ਕਰਦੇ।
ਕਿ ਖੇਡ ਕੇ ਕੌਡੀ ਕਾਲਿਆ ਓਏ ਪੂਰੇ ਅਰਮਾਨ ਹੁੰਦੇ ਸਭ ਦਿਲ ਦੇ, ਕਿ ਖੇਡ ਕੇ ਕੌਡੀ ਕਾਲਿਆ ਓਏ ਪੂਰੇ ਅਰਮਾਨ ਹੁੰਦੇ ਸਭ ਦਿਲ ਦੇ। ਅਮਰੀਕਨ ਕਬੱਡੀ ਐਸੋਸੀਏਸ਼ਨ ਹਰ ਇੱਕ ਜੱਫੇ ਦਾ ਪੰਜ ਪੰਜ ਸੌ ਡਾਲਰ, ਖੁਸ਼ੀ ਲਈ ਪੰਜ ਸੌ ਡਾਲਰ ਆ ਅਮਰੀਕਨ ਕਬੱਡੀ ਐਸੋਸੀਏਸ਼ਨ ਦਾ। ਲੈ ਵੀ ਬਾਈ ਵੱਡੇ ਮਾਨ ਸਨਮਾਨ ਜਿਹੜੇ ਦਿੱਤੇ ਜਾ ਰਹੇ ਆ। ਮੰਨਾ ਬੱਲ ਦੀ ਧਰਤੀ ਦਾ ਸਾਹਮਣੇ ਕਬੱਡੀ ਕਬੱਡੀ ਕਰਦਾ ਹੋਇਆ ਦੁੱਗਾ ਵਾਲਿਆ, ਆਹ ਰੇਡ ਤੇ ਜੱਫਾ ਲੱਗ ਜੇ ਬੱਲੇ ਬੱਲੇ ਹੋ ਜੇ, ਪਰ ਵੇਖੇ ਵੀ ਕੀ ਗੱਲ ਬਣਦੀ ਹੈ। ਲੈ ਵੀ ਕਾਲਿਆ ਕਰੀ ਗੱਲ ਪਈ ਹੋਈ ਰੇਡ ਦੇ ਉੱਤੇ।
ਪਈ ਹੋਈ ਮੰਨੇ ਦੀ ਕਬੱਡੀ ਦਾ ਦੁੱਗਾ ਵਾਲਾ ਉਹੀ ਆ ਗਿਆ। ਵਾਹ ਸੋਹਣਿਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਬੇਲਾ ਨੱਚਦਾ ਕਿ ਨੱਚ
ਹੋਇਆ। ਚਾਰ ਨੇ ਦੁੱਗਾ ਵਾਲਿਆ ਖਿੱਚ ਤਿਆਰੀ ਆ ਨੌਜਵਾਨਾਂ, ਦੁਨੀਆ ਵੱਡੀ ਗਿਣਤੀ 'ਚ ਪੁੱਜੀ ਹੋਈ। ਆ ਆ ਆ ਆ ਆ ਆ
ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ। ਦੀਪ ਬਲੈਂਚ, ਜੀਪੀ ਗਰੇਵਾਲ ਤੇ ਸੁਪਰੀਮ ਸਿੱਖ ਸੁਸਾਇਟੀ ਨਿਊਯਾਰਕ ਵਾਲੇ ਸਾਡੇ ਵੀਰ, ਵੱਡਾ ਮੇਲਾ ਹਿੱਲ ਸਾਈਡ ਦੇ ਵਿੱਚ।
ਖੁਸ਼ੀ ਹੋ ਗਿਆ ਮੂਰੇ ਕਬੱਡੀ ਦਾ।
ਚਿੱਟੀ ਵਾਲੀ ਦੀ ਅਗਲੀ ਕਬੱਡੀ। ਉਧਰ ਹੈਰੀ ਸੰਘਾ ਜੀ ਦਾ ਵੀ ਵੱਡਾ ਧੰਨਵਾਦ ਆ, ਮੇਨ ਪ੍ਰਬੰਧਕ ਨੇ ਅੱਜ ਦੇ ਇਸ ਕਬੱਡੀ ਕੱਪ ਦੇ। ਜੇ ਸਵਾਦ ਆ ਰਿਹਾ ਤਾਂ ਧੀਰੇ ਨਿੱਜਰ ਤੇ ਹੈਪੀ ਬਰਾੜੇ ਦੀ ਤਰਲੋਚਨ ਫੁੱਟਬਾਲ ਹੋਣਾ ਦੀ ਸਾਰੀ ਟੀਮ ਲਈ ਤਾੜੀਆਂ ਮਾਰ ਦਿਓ।
ਹਾਂਜੀ।
ਇਹ ਆ ਇਸ ਸਮੇਂ
ਕਰਦੇ ਆ। ਲਓ ਤਾਜੇ ਦੀ ਖੇਡ ਮੈਦਾਨ ਦੇ ਵਿੱਚ
ਤਾਜੇ ਦੀ ਕਬੱਡੀ ਪੈ ਗਈ ਹੈ, ਫਾਈਨਲ ਦਾ ਮੁਕਾਬਲਾ ਹੈ। ਦੁੱਗਾ ਵਾਲਾ ਖੁਸ਼ੀ ਹੈ, ਸੁਪਰਸਟਾਰ ਜਾਫੀ ਹੈ। ਕਦੇ ਗੁਰਪ੍ਰੀਤ ਦੀਆਂ ਗੱਲਾਂ ਹੈ ਤੇ ਕਦੇ ਆਹ ਝੋਟੇ ਦੀਆਂ ਗੱਲਾਂ ਹੈ। ਲੈ ਉਂਗਲ ਖੜੀ ਹੈ, ਇਹ ਦੁੱਗਾ ਵਾਲਾ ਖੁਸ਼ੀ ਹੈ ਨੌਜਵਾਨ, ਕਬੱਡੀ ਦਾ ਪ੍ਰਿੰਸ ਕਹਿੰਦੇ ਆ।
ਅਮਰੀਕਨ ਕਬੱਡੀ ਐਸੋਸੀਏਸ਼ਨ ਵੱਲੋਂ ਪੰਜ ਸੌ ਡਾਲਰ ਪੰਡੋਰੀ ਵਾਲੇ ਦੇ ਹਿੱਸੇ ਜੁੜਦਾ ਹੋਇਆ। ਪੰਜ ਪੰਜ ਸੌ ਡਾਲਰ ਜਿਹੜਾ ਜੱਫਿਆਂ ਤੇ ਦਿੱਤਾ ਜਾ ਰਿਹਾ ਹੈ। ਦੁੱਗਾ ਵਾਲਾ, ਦੁੱਗਾ ਵਾਲਾ, ਬੱਲੇ ਬੱਲੇ ਬੱਲੇ, ਦੁੱਗ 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 ਦੁੱਗ। ਪੰਜ ਸੌ ਡਾਲਰ ਅਮਰੀਕਨ ਕਬੱਡੀ ਐਸੋਸੀਏਸ਼ਨ।
ਜੀਪੀ ਗਰੇਵਾਲ ਤੇ ਸੁਪਰੀਮ ਸਿੱਖ ਸੁਸਾਇਟੀ ਨਿਊਯਾਰਕ ਵਾਲੇ ਸਾਡੇ ਵੀਰ, ਵੱਡਾ ਮੇਲਾ ਹਿੱਲ ਸਾਈਡ ਦੇ ਵਿੱਚ।
ਟੀਮਾਂ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਪੰਜ ਪੰਜ ਸੌ ਡਾਲਰ ਦਿੱਤਾ ਜਾਣਾ, ਪੰਜ ਪੰਜ ਸੌ ਡਾਲਰ ਹਰ ਇੱਕ ਜੱਫੇ ਦਾ ਦਿੱਤਾ ਜਾਣਾ।
ਖੁਸ਼ੀ ਹੋ ਗਿਆ ਮੂਹਰੇ।
ਆਓ ਸਾਹਮਣੇ ਮੰਨਾ ਬੱਲਨੋਂ ਦੀ ਧਰਤੀ, ਲੈ ਵੀ ਦੁੱਗਾ ਵਾਲਿਆ, ਆਓ ਦੁੱਗਾ ਵਾਲਾ, ਦੁੱਗਾ ਵਾਲਾ, ਮੰਨਾ ਦੁੱਗਾ ਵਾਲਾ, ਮੰਨਾ ਦੁੱਗਾ ਵਾਲਾ, ਦੁੱਗਾ ਵਾਲਾ, ਆਓ ਦੁੱਗਾ ਵਾਲਾ ਬੇਰਿਆ ਫਿਰਦਾ ਜੱਟ ਕਿ ਮੈਂ ਵੀ ਪੁੱਤ ਹਾਂ ਜੱਟ ਦਾ।
ਰਾਤੀ ਚੱਲ ਗਈਆਂ ਗੋਲੀਆਂ ਨੀ ਸੈਕਰਾਮੈਂਟੋ, ਅਸੀਂ ਜਾਨ ਲੈਣੇ ਆਏ ਕਹਿੰਦੇ ਛੱਡ ਦੋ ਰਹਿਣ ਦੋ, ਯਾਰੀ ਟਾਵੀਆਂ ਲਈ ਬਣੀ ਸਾਡੀ ਬਹੁਤਿਆਂ ਲਈ।